ਗਜਕ ਖਾਣ ਦੇ ਸ਼ੌਕੀਨ ਲੋਹੜੀ ਤੇ ਗਜਕ ਖਰੀਦਣ ਤੋਂ ਪਹਿਲਾਂ ਦੇਖ ਲਓ ਆ ਖਬਰ ਫੂਡ ਸੇਫਟੀ ਵਿਭਾਗ ਨੇ ਮਾਰਿਆ ਛਾਪਾ ਗੰਦਗੀ ਭਰੇ ਹਾਲਾਤਾਂ ਵਿੱਚ ਗਜਕ ਬਣਾਈ ਜਾ ਰਹੀ ਸੀ ਫੂਡ ਸੇਫਟੀ ਵਿਭਾਗ ਵੱਲੋਂ ਚਲਾਨ ਈਸ਼ੂ ਕਰ ਦਿੱਤਾ ਗਿਆ ਹੈ ਗਜਕ ਨਮਕੀਨ ਅਤੇ ਗੁੜ ਦੇ ਸੈਂਪਲ ਲੈ ਲਏ ਗਏ ਹਨ ਕਿਸੇ ਵੀ ਤਰ੍ਹਾਂ ਦੀਆਂ ਖਬਰਾਂ ਅਤੇ ਜਾਣਕਾਰੀ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਜਿਹੜੇ ਸ਼ੌਕੀਨ ਨੇ ਗਜਕ ਖਾਣ ਦੇ ਇਹਦੀ ਤਸਵੀਰ ਦੇਖਣਗੇ ਉਸ ਤੋਂ ਬਾਅਦ ਸ਼ਾਇਦ ਉਹ ਸ਼ੌਕੀਨ ਨਹੀਂ ਰਹਿਣਗੇ

छोटा बच्चा खाता है ना जी सफाई वाली जगह से बना के खिलाएंगे तो आपका मन कुछ रहेगा कि लोग तो सब खाते हैं अगर आप ऐसी चीज खिलाओगे और फिर ऊपर से बोलोगे जी ऐसे जब गलती आपकी है और आप अपनी गलती मानने की बजाय है आप गलती मानने की बजाय कि मैंने इस पर ढक्कन नहीं लगाया आप बोल रहे हो कि ऐसे ही चलता है इसका मतलब है कि कुछ भी इसमें डल जाए वो कौन जिम्मेवार है इसका ਬਤੋ ਜੀ ਸਿਕਨੇ ਸਰ ਇੱਕ ਰਿਕਵੈਸਟ ਹੈ ਤੁਹਾਡੇ ਅਗੇ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਹਾਂ ਅੱਜ ਰੇਡ ਪਈ ਹੈ ਤੇ ਕਿਸ ਚੀਜ਼ ਦੀ ਫੈਕਟਰੀ ਹੈਗੀ ਅਸੀਂ ਅੱਜ ਕੋਟ ਖਾਲਸਾ ਏਰੀਆ ਦੇ ਵਿੱਚ ਰੇਡ ਕੀਤੀ ਹੈ ਜਿੱਥੇ ਕਿ ਇੱਕ ਵਿਅਕਤੀ ਵੱਲੋਂ ਬੱਚਾ ਘਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਗੰਦਗੀ ਭਰੇ ਹਾਲਾਤਾਂ ਚ ਬਣਾਈ ਜਾ ਰਹੀ ਸੀ ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾ ਜਨਤ ਚਲਾਨ ਇਸ਼ੂ ਕਰ ਦਿੱਤਾ ਹੈ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ ਜਿਹੜੀਆਂ ਕਿ ਇਹਦੇ ਵਿੱਚੋਂ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੰਦਾ ਹੈ ਕਿ ਉਹ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ ਇਹਦੇ ਕਨ ਮਤਾਬਿਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਇਸ ਨੂੰ ਕਮੀਆਂ ਕਿਤੇ ਕਿਤੇ ਪੈਣ ਲੱਗੀਆਂ ਜੀ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿੰਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦਿਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ ਵਾਸ਼ਰੂਮਸ ਜਿਹੜੇ ਨੇ ਉਹ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਆ ਗੱਛਕ ਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਵਿੱਚ ਕੀਤੀ ਜਾ ਰਹੀ ਆ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਆ ਰਿਕਾਰਡ ਅਸੀਂ ਜਿਹੜਾ ਹੈ ਸੈਨਾਈਜਨ ਚਲਾ ਰਹੇ ਹਾਂ ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ। ਤੇ ਕਮੀਆਂ ਨੇ ਮਹਿਸੂਸ ਕੀਤੀ ਕਿ ਕਮੀਆਂ ਹੈ ਕਿ ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦولت ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ। ਕਹ ਉਸ ਤੇ ਕਹਿਣ ਬਤਾ ਵੀ ਤਾ ਉਹ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ। ਸੁਲਾਹਦਾ ਕਿ ਲੋਹੜੀ ਦਾ ਸੀਜ਼ਨ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਾ ਚਾਹੋਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਰੇੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ ਰੇੜੀ ਕੱਚਕ ਮੂਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਆ ਲੋਕ ਇਸ ਨੂੰ ਬੜੇ ਚਾਵਾਨਾ ਖਾਂਦੇ ਆ। ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਹੋ। ਜਰੂਰ ਦੂੰਗਾ ਸਰ ਮੈਂ ਇਹ ਆਪਕੀ ਦੇਖੋ ਮਾ ਆਪ ਦਾ ਰਖਖਾਉਤ ਹੋਰ ਆਪਕਾ ਨਾ ਇਹ ਜਿਵੇਂ ਦੇਖੋ ਆਪਨੇ ਸਿੱਧਾ ਲਿਖਾ دیا ਜੈ ਭਗਵਾਨੀ ਬੁੱਧੀਆਂ ਬੰਡਾ ਦਿੰਦੀ ਹੈ। ਇਸ ਤੇ ਆਪ ਆਪਣਾ ਪੂਰਾ ਡਰੈਸ ਲਿਖਵਾਓ ਜ਼ਰੂਰ ਸਰ ਠੀਕ ਹੈ। ਇਹ ਹੋਣਾ ਚਾਹੀਏ ਜੀ। ਇਹ ਨਾ ਹੋਵੇ ਹਮੇ ਬੋਲੜੀਆ कोडला चौ पीस पड़ाओ

नमकीन गुजिया काम कर रहे हैं अच्छा अब आपका ये सीजन चल रहा है ना बच्चा का क्या नाम है आपका कहाँ के रहने वाले मैं राजस्थान का रहने वाला हूँ दौलत मेरा नाम है अभी कहाँ पे रहे फैक्ट्री चला रही यहाँ कोट खालसा फैक्ट्री तो चला रही है तो। मेरे को सात आठ साल हो गए सर आज फूड ऑफिसर की रेट पड़ी हुई है क्या आ, सर, सर।, में में सर। कोई गलती हो, भी तो माफ करो सर। लगता की कमी है कमी सर आपके सामने सारी कमी है सुधार होगा जरूर होगा सर हो सैंपल भर लिए उन्होंने सैंपल भर तो क्या मांग करते हैं प्रशासन से यही है जो है वो मेरी माफी दे रहे सीधी बात आगे आगे बढ़ाती है मैं बुझिया और गचक बनाता हूँ सुधार तो किया जाएगा सुधार होएगा सर बिल्कुल सौ परसेंट सुधार होएगा साफ सफाई होएगी पूरी दुनिया साफ सफाई करके काम करूंगा कितने वर्कर काम कर रहे हैं यहाँ पे छः आदमी है मेरे पास कितने चेंज से चला रही हो आप कैसे करा दो महीने हो गए सर लगता है कि जैसे जिंदगी आ रहा है लूढ़ी आ रही है कशके के � सर लोगों की जिंदगी के साथ में तो कुछ नहीं खेलते बाकी सर जो है वो आपके सामने है सर गलती हूँ माँ गलती मान रहा हूँ जरूर होएगा सर